ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਜਨਾਬ, ਸਾਰੇ ਕਹਿ ਜਾਂਦੇ ਆ, ਹੌਸਲਾ ਦੇ ਜਾਂਦੇ, ਬਾਕੀ ਕੱਲ 2 ਮਿੰਟ ਕਰਨਾ ਆਹ ਕੰਮ ਸੁਣੀ, ਉੱਤੇ ਜੋ ਕੱਢ ਕੇ ਬੰਨੇ ਹੁੰਦੇ ਆ ਜੀ।
ਤਕਰੀਬਨ ਕਿੰਨੇ ਕੁ ਘਰ ਹੈਗੇ ਜਿੱਥੇ ਪਾਣੀ ਨਹੀਂ ਆਉਂਦਾ?
100-150 ਘਰ ਆ ਇੱਥੇ, ਸਾਰਾ ਇਲਾਕਾ ਹੀ ਬੰਦ ਆ ਜੀ।
ਪਾਣੀ 'ਚ ਕਾਹਦੀ ਸਿਫਾਰਿਸ਼? ਇਹ ਤੇ ਲੋੜੀਂਦੀ ਚੀਜ਼ ਹੈ।
ਇਹ ਲੋੜੀਂਦੀ ਚੀਜ਼ ਭਾਈ ਮਾੜੇ ਬੰਦੇ ਵਾਸਤੇ ਆ।
ਇਹ ਇਹਨਾਂ ਨੇ ਪਹਿਲਾਂ ਸ਼ਕਲ ਵਿਖਾਈ ਐਮਐਲਏ ਦੇ ਇਲੈਕਸ਼ਨਾਂ 'ਚ ਤੇ ਹੁਣ ਵਿਖਾਈ ਜੇ ਇੱਕ ਵਾਰੀ।
ਮਹੀਨੇ ਬਾਅਦ 60 ਰੁਪਏ ਸਾਡੇ ਕੋਲ ਲੈ ਜਾਂਦੇ ਜੇ, ਜੇ ਨਾ ਦਈਏ ਤੇ ਕਹਿ ਦਿੰਦੇ ਕੂੜਾ ਨਹੀਂ ਚੁੱਕਣਾ। ਆਂਦੇ ਵੀ ਮਹੀਨੇ ਬਾਅਦ ਹੀ ਜੇ, ਕਿਸੇ ਬੀਬੀ ਭੈਣ ਨੂੰ ਪੁੱਛ ਲਓ ਮਹੱਲੇ 'ਚੋਂ।
ਨਾ ਇਹਦੇ ਵਿੱਚ ਕਿਸੇ ਨੂੰ ਕੋਈ ਮਿਲਿਆ, ਨਾ ਕਿਸੇ ਨੂੰ ਪੁੱਛਿਆ, ਨਾ ਕੋਈ ਇਹਨਾਂ ਦੇ ਦਫ਼ਤਰ ਜਾਂਦਾ, ਨਾ ਕੋਈ ਇਹਦੀ ਸੁਣਵਾਈ ਹੁੰਦੀ ਹੈ। ਐਮਐਲਏ ਮਿਲਦਾ ਹੀ ਨਹੀਂ ਕੋਈ।
ਉਹ 60-60 ਰੁਪਏ ਸਾਡੀ ਸਰਕਾਰ ਕਾਹਦਾ ਲੈਣ ਦੀ ਸਾਡੇ ਕੋਲ, ਸਾਡਾ ਕੂੜਾ ਚੁੱਕਣ ਦਾ ਵੀ?
ਹਾਂਜੀ, ਜੇ ਤੇ ਇੱਕ ਦੋ ਦਿਨਾਂ ਤੱਕ ਸਾਡਾ ਮਸਲਾ ਹੱਲ ਹੁੰਦਾ ਪਾਣੀ ਦਾ ਤੇ ਠੀਕ ਆ, ਨਹੀਂ ਤੇ ਆਪਾਂ ਬੂਥ ਨਹੀਂ ਲੱਗਣ ਦੇਵਾਂਗੇ ਆਮ ਪਾਰਟੀ ਦਾ ਇੱਥੇ।
ਤੇ ਕੂੜਾ ਤੇ ਸਾਡੇ ਘਰ ਲਾਗੇ ਲਾਇਆ ਵਾ, ਉਹ ਇਹਨਾਂ ਕੋਲ ਚੁੱਕਿਆ ਨਹੀਂ ਜਾਂਦੇ।
ਅੱਗੋਂ ਕਹਿੰਦੇ ਮੁੰਡੇ ਜੰਮ ਗਏ, ਕੁੜੀਆਂ ਹੋਣੀਆਂ ਨਹੀਂ। ਇਹਨਾਂ ਦਾ ਬੇੜਾ ਗਰਕ ਸਰਕਾਰ ਦਾ ਹੋ ਗਿਆ, ਆਮ ਸਰਕਾਰ ਦਾ ਵੀ।
ਅੱਤ ਦੀ ਗਰਮੀ ਤੇ ਰਾਤ ਤਕਰੀਬਨ 8:30 ਦਾ ਸਮਾਂ ਹੈ ਤੇ ਸਾਰਾ ਮੁਹੱਲਾ ਬਾਹਰ ਖਲੋਤਾ ਹੈ। ਇਹ ਬਾਹਰ ਕਿਉਂ ਖਲੋਤਾ, ਇਹਦੀ ਵੀ ਕਹਾਣੀ ਦੱਸਾਂਗੇ। ਕਿਉਂ ਪਰੇਸ਼ਾਨ ਹਨ ਇਹ ਲੋਕ ਜਿਹੜੇ ਘਰੋਂ ਨਿਕਲ ਕੇ ਬਾਹਰ ਖਲੋਤੇ ਹਨ, ਕਿਉਂ ਪਰੇਸ਼ਾਨ ਹਨ, ਉਹਦੀ ਵੀ ਕਹਾਣੀ ਤੁਹਾਨੂੰ ਦੱਸਾਂਗੇ ਤੇ ਦਿਖਾ ਦਿੰਦੇ ਆ। ਇੱਥੇ ਜਿਹੜੇ ਲੋਕ ਖਲੋਤੇ ਆ ਘਰੋਂ ਬਾਹਰ ਆ ਕੇ, ਇਹਨਾਂ ਦੀਆਂ ਮੰਗਾਂ ਹੈ ਜ਼ਰੂਰੀ ਜਿਹੜੀ ਹੈ ਜੀਵਨ ਦੇ ਲਈ, ਜੀਣ ਦੇ ਲਈ ਸਭ ਤੋਂ ਜ਼ਰੂਰੀ ਅੱਤ ਦੀ ਗਰਮੀ ਦੇ ਵਿੱਚ ਪਾਣੀ ਬਹੁਤ ਜ਼ਰੂਰੀ ਹੈ। ਪਾਣੀ ਤੋਂ ਜੂਝ ਰਹੇ ਹਨ, ਪੀਣ ਦੇ ਪਾਣੀ ਤੋਂ ਜੂਝ ਰਹੇ ਹਨ। ਘਰਾਂ ਦੇ ਵਿੱਚ ਪਾਣੀ ਨਹੀਂ ਆ ਰਿਹਾ। ਟੈਂਕਰ ਆਉਂਦਾ ਤੇ ਟੈਂਕਰ ਅੱਧੇ ਘੰਟੇ 'ਚ ਖਾਲੀ ਹੋ ਜਾਂਦਾ। ਪਾਣੀ ਘੁੱਟ-ਘੁੱਟ ਪੀ ਕੇ ਗੁਜ਼ਾਰਾ ਕਰ ਰਹੇ ਹਨ। ਤੇ ਹਾਂਜੀ, ਕਿੰਨੀ ਕੁ ਸਮੱਸਿਆ ਪਾਣੀ ਦੀ ਤੇ ਕਦੋਂ ਤੋਂ ਚੱਲ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਰਨਤਾਰਨ ਰੋਡ, ਈਸ਼ਵਰ ਨਗਰ, ਗਲੀ ਨੰਬਰ 4 ਤੋਂ ਸਾਰੇ ਮਹੱਲਾ ਨਿਵਾਸੀ PunjabSarkar ਨੂੰ ਬੇਨਤੀ ਕਰ ਰਹੇ ਹਾਂ ਕਿ ਸਾਡੇ ਮਹੱਲੇ ਦੇ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਕਿੱਲਤ ਹੈ। ਇੱਥੇ ਘੱਟੋ ਘੱਟ ਵੀ ਅੱਜ ਤੋਂ 15-20 ਦਿਨ ਤੋਂ ਪਾਣੀ ਨਹੀਂ ਆ ਰਿਹਾ। ਇੱਕ ਟੈਂਕਰ ਮੰਗਾਉਂਦੇ ਹਾਂ ਜਾਂ ਦੋ ਟੈਂਕਰ ਆਉਂਦੇ ਹਨ ਇੱਥੇ, ਤੇ ਉਹ ਬਾਲਟੀਆਂ ਵੀ ਭਰਨ ਜੋਗੀ ਗੁੰਜਾਇਸ਼ ਨਹੀਂ ਰਹਿੰਦੀ ਕਿਸੇ ਕੋਲੋਂ ਕੋਈ, ਕਿ ਪਾਣੀ ਮਿਲਦਾ ਹੀ ਨਹੀਂ ਕਿਸੇ ਨੂੰ। ਇੱਕ ਟੈਂਕਰ ਇੱਥੇ ਕੀ ਕਰਦਾ? ਜੇ 2000 ਘਰ ਆ ਤੇ ਇੱਕ ਟੈਂਕਰ ਉੱਥੇ ਕੁਛ ਨਹੀਂ, ਮਤਲਬ ਕਿ ਮੁਨਾਸਬ ਨਹੀਂ ਗਾ ਭੇਜਣਾ ਸਰਕਾਰ ਵਾਸਤੇ। ਉਸ ਤੋਂ ਵੱਡੀ ਕਿੱਲਤ ਸਾਡੀ ਇਹ ਹੈ ਕਿ ਸਾਨੂੰ ਇੱਥੇ ਸਰਕਾਰ ਨੇ ਕਈ ਵਾਰੀ ਕਿਹਾ, ਬਲਾਰੀਆ ਸਾਹਿਬ ਵੀ ਇੱਥੇ ਆਏ ਸੀ, ਉਹ ਕਹਿੰਦੇ ਵੀ ਅਸੀਂ ਆ ਜਿਹੜਾ ਡੈਂਪ ਆ ਇੱਥੋਂ ਚੁਕਾਵਾਂਗੇ। ਇਸ ਤੋਂ ਬਾਅਦ ਹੁਣ ਅਨਿਲ ਜੋਸ਼ੀ ਜੀ ਦਾ ਮਤਲਬ ਸਰਕਾਰ ਆਉਣੀ ਹੈ ਕਿ ਉਹ ਅੱਗੇ ਰੱਬ ਜਾਣਦਾ ਹੈ। ਤੇ ਉਹਨਾਂ ਨੂੰ ਉਹ ਵੀ ਇਹੋ ਸਾਨੂੰ ਇੱਥੇ ਮਹੱਲੇ 'ਚ ਆਏ ਸੀਗੇ ਸਾਡੇ, ਹੀ ਉਹਨਾਂ ਦੀ ਕਰਾਈ ਇੱਥੇ ਮੀਟਿੰਗ, ਉਹ ਵੀ ਕਹਿ ਕੇ ਗਏ, ਸਾਡੇ ਨਾਲ ਵਾਅਦੇ ਕਰਕੇ ਗਏ ਆ ਕਿ ਅਸੀਂ ਇੱਥੇ ਤੁਹਾਡੇ ਮਤਲਬ ਕਿ ਡੈਂਪ ਜਿਹੜਾ ਉਹ ਚੁਕਾਵਾਂਗੇ। ਡੈਂਪ ਦੀ ਗੱਲ ਤੇ ਵੱਖਰੀ ਰਹਿ ਗਈ, ਸਾਡੇ ਮਹੱਲੇ ਦੇ ਵਿੱਚ ਬਿਜਲੀ ਦੀ ਤੇ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਬਹੁਤ ਵੱਡੀ ਆ। ਇੱਥੇ ਬਹੁਤ ਜ਼ਿਆਦਾ ਕਿੱਲਤ ਆ। ਬੱਚੇ ਤੇ ਆਦਮੀ ਜਨਾਨੀਆਂ ਸਾਰੇ ਪਰੇਸ਼ਾਨ ਹੋ ਰਹੇ ਘਰ 'ਚ, ਨਾ ਕੋਈ ਲੀੜਾ ਕੱਪੜਾ ਧੋਣ ਨੂੰ, ਨਾ ਕੋਈ ਲੈਟਰਿੰਗ ਜਾਣ ਨੂੰ, ਕਿਸੇ ਤਰ੍ਹਾਂ ਦਾ ਕੋਈ ਨਹਾਉਣ ਤੱਕ ਵੀ ਪਾਣੀ ਸਾਨੂੰ ਨਹੀਂ ਮਿਲਦਾ ਪਿਆ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ PunjabSarkar ਨੂੰ ਕਿ ਜੇ ਤੇ ਸਾਨੂੰ ਇਹ ਪਾਣੀ ਦਿੰਦੇ ਆ ਜਾਂ ਸਾਡੀਆਂ ਸਮੱਸਿਆਵਾਂ ਦੂਰ ਕਰਦੇ ਹਨ ਤੇ ਠੀਕ ਆ, ਜੇ ਨਹੀਂ ਤੇ ਇਸ ਏਰੀਏ ਦੇ ਵਿੱਚ, ਮੁਹੱਲਾ ਦੇ ਇੱਕ ਕਿਤੇ ਰਹਿ ਗਿਆ, ਇਸ ਏਰੀਏ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਦਾ ਬੂਥ ਨਹੀਂ ਲੱਗਣ ਦੇਵਾਂਗੇ।
ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ ਜਾ ਰਿਹਾ ਤੇ ਤੁਸੀਂ ਇਸ ਤੋਂ ਪਹਿਲਾਂ ਕਿੰਨੀ ਕੁ ਵਾਰੀ ਕੰਪਲੇਂਟ ਕਰ ਚੁੱਕੇ ਹੋ?
ਤਕਰੀਬਨ ਜੀ ਅਸੀਂ ਮਹੀਨਾ ਹੀ ਹੋ ਗਿਆ ਕੰਪਲੇਨ ਕਰਦਿਆਂ ਨੂੰ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਇੱਥੇ।
ਕੋਈ ਸੁਣਵਾਈ ਨਹੀਂ ਹੁੰਦੀ।
ਮਹੀਨਾ ਹੋ ਗਿਆ ਕੰਪਲੇਂਟ ਕਰਦੇ ਨੂੰ, ਸੁਣਵਾਈ ਕੋਈ ਨਹੀਂ ਹੋ ਰਹੀ। ਤੇ ਪਾਣੀ ਦੀ ਸੇਵਾ ਕਿਹਦੇ ਵੱਲੋਂ ਕੀਤੀ ਜਾ ਰਹੀ ਹੈ?
ਸੰਤਪੁਰੇ ਵੱਲੋਂ ਆ ਰਹੀ ਹੈ ਸੇਵਾ ਜੀ, ਉਹ ਡੇਰੇ ਵਾਲੇ ਭੇਜਦੇ ਸਾਨੂੰ।
ਸਰਕਾਰ ਵੱਲੋਂ ਕੋਈ?
ਨਾ ਜੀ ਨਾ।
ਕੋਈ ਤੱਕ ਕੋਈ ਨਹੀਂ ਆਈ ਸਾਨੂੰ ਸਰਕਾਰ ਵੱਲੋਂ ਕੋਈ ਸਮਾਂ।
ਬਾਰ-ਬਾਰ ਇੱਥੇ ਵੋਟਾਂ ਮੰਗਣ ਵੀ ਆਏ ਹੋਣੇ ਆ?
ਵੋਟਾਂ ਮੰਗਣ ਹਰ ਕੋਈ ਰੋਜ਼ ਡੇਲੀ ਆਉਂਦੇ ਆ ਜੀ, ਡੇਲੀ ਆਉਂਦੇ ਆ।
ਤੇ ਉਦੋਂ ਗੱਲ ਨਹੀਂ ਸੁਣੀ?
ਜਨਾਬ, ਸਾਰੇ ਕਹਿ ਜਾਂਦੇ ਆ, ਹੌਸਲਾ ਦੇ ਜਾਂਦੇ, ਬਾਕੀ ਕੱਲ੍ਹ 2 ਮਿੰਟ ਕਰਨਾ, ਆਹ ਕੰਨ ਸੁਣੀ, ਉੱਧਰ ਜੋ ਕੱਢ ਕੇ ਬੰਨੇ ਹੁੰਦੇ ਆ ਜੀ। ਕੋਈ ਕਿਸੇ ਦਾ ਹੱਲ ਨਹੀਂ ਕਰਦੇ ਹੈਗੇ।
ਯਾਨੀ ਕਿ ਹਾਲ ਨਹੀਂ ਦੇਖਣਾ, ਬਸ ਉਹਨਾਂ ਨੇ ਆਪਣਾ ਵੋਟ ਮੰਗਣ ਲਈ ਆ ਜਾਂਦੇ ਆ। ਤੇ ਕਿ ਕੰਪਲੇਂਟਾਂ ਬਾਰ-ਬਾਰ ਦੇਣ ਦੇ ਬਾਵਜੂਦ ਵੀ ਪਾਣੀ ਨਹੀਂ ਆ ਰਿਹਾ। ਤਕਰੀਬਨ ਕਿੰਨੇ ਕੁ ਘਰ ਹੈਗੇ ਜਿੱਥੇ ਪਾਣੀ ਨਹੀਂ ਆ ਰਿਹਾ?
ਘਰ 100-150 ਘਰ ਆ ਇੱਥੇ, ਸਾਰਾ ਇਲਾਕਾ ਹੀ ਬੰਦ ਆ ਜੀ। ਤੇ 20-22 ਦਿਨ ਹੋ ਗਏ ਪਾਣੀ ਨਹੀਂ ਆ ਰਿਹਾ। ਤੇ ਇਹ ਆ ਜਿਹੜਾ ਆਪਣੇ ਇੱਧਰ ਦਾ ਐਮਐਲਏ ਸਾਹਿਬ ਆ ਨਿੱਜਰ, ਇਹ ਇਹਨਾਂ ਨੇ ਪਹਿਲਾਂ ਸ਼ਕਲ ਵਿਖਾਈ ਐਮਐਲਏ ਦੇ ਇਲੈਕਸ਼ਨਾਂ 'ਚ ਤੇ ਹੁਣ ਵਿਖਾਈ ਜੇ ਇੱਕ ਵਾਰੀ ਐਮਪੀ ਦੇ ਇਲੈਕਸ਼ਨਾਂ 'ਚ। ਨਾ ਇਹਦੇ ਵਿੱਚ ਕਿਸੇ ਨੂੰ ਕੋਈ ਮਿਲਿਆ, ਨਾ ਕਿਸੇ ਨੂੰ ਪੁੱਛਿਆ, ਨਾ ਕੋਈ ਇਹਨਾਂ ਦੇ ਦਫ਼ਤਰ ਜਾਂਦਾ, ਨਾ ਕੋਈ ਇਹਦੀ ਸੁਣਵਾਈ ਹੁੰਦੀ ਹੈ।
ਨਾ, ਯਾਨੀ ਕਿ ਸਿਰਫ ਵੋਟਾਂ ਮੰਗਣ ਲਈ ਆਉਂਦੇ ਆ ਮਹੱਲੇ 'ਚ, ਉਸ ਤੋਂ ਬਾਅਦ ਗਾਇਬ ਹੋ ਜਾਂਦੇ।
ਬਾਅਦ ਕੋਈ ਨਾ ਇਹਨਾਂ ਦਾ ਮਿਲਦਾ, ਨਾ ਕੋਈ ਗੱਲ, ਨਾ ਕੋਈ ਬਾਤ। ਤੇ ਜੇ ਹਾਂਜੀ, ਜੇ ਤੇ ਇੱਕ ਦੋ ਦਿਨਾਂ ਤੱਕ ਸਾਡਾ ਮਸਲਾ ਹੱਲ ਹੁੰਦਾ ਪਾਣੀ ਦਾ ਤੇ ਠੀਕ ਆ, ਨਹੀਂ ਤੇ ਆਪਾਂ ਬੂਥ ਨਹੀਂ ਲੱਗਣ ਦੇਵਾਂਗੇ ਆਮ ਪਾਰਟੀ ਦਾ ਇੱਥੇ।
ਆਪ ਪਾਰਟੀ ਦਾ ਹੀ ਵਿਰੋਧ ਕਿਉਂ?
ਹਾਂ, ਉਹ ਜੇ ਮੌਜੂਦਾ ਸਰਕਾਰ ਆ, ਹੋਰ ਆਪਾਂ ਕਿਹਨੂੰ ਕਹੀਏ?
ਸਰਕਾਰ ਉਹ ਆ ਨਾ।
ਉਹ ਸਰਕਾਰ ਉਹ ਆ, ਕਿਹਨੂੰ
ਅਸੀਂ ਕਿਹਨੂੰ ਕਹਿਣਾ ਵਾ?
ਇਸ ਤੋਂ ਕੰਪਲੇਂਟ ਅੱਗੇ ਕਿਸੇ ਆਪਣੇ ਐਮਐਲਏ ਨੂੰ ਕੀਤੀ ਕੰਪਲੇਂਟ? ਜੇ ਕਾਰਪੋਰੇਸ਼ਨ ਨਹੀਂ ਸੁਣਦੀ ਤਾਂ ਐਮਐਲਏ ਨੂੰ ਕੀਤੀ?
ਐਮਐਲਏ ਮਿਲਦਾ ਹੀ ਨਹੀਂ ਕੋਈ।
ਮਿਲਣ ਤੇ ਫੇਰ ਹੀ।
ਕਿੱਥੇ ਮਿਲੀ ਉਹਨੂੰ? ਕਦੇ ਮਿਲਦਾ ਹੀ ਨਹੀਂ ਕੋਈ, ਨਾ ਕੋਈ ਉਹਨਾਂ ਦਾ ਕੋਈ ਪ੍ਰਧਾਨ ਮਿਲਦਾ, ਨਾ ਕੋਈ ਨਾ ਸੁਣਵਾਈ ਆ, ਕੋਈ ਹੈ ਹੀ ਕੁਝ ਨਹੀਂ ਇੱਧਰ।
ਕੋਈ ਇੱਥੋਂ ਦਾ ਕੌਂਸਲਰ ਨਹੀਂ ਹੈਗਾ ਜੇ।
ਕੌਂਸਲਰ ਤੇ ਕਿਤੇ ਨਹੀਂ ਸ਼ਹਿਰ ਦੇ ਵਿੱਚ, ਪਹਿਲੀ ਵਾਰ ਹੋਇਆ ਮਤਲਬ ਕਿ ਅੰਮ੍ਰਿਤਸਰ ਦੇ ਵਿੱਚ ਕੌਂਸਲਰ ਹੀ ਕੋਈ ਨਹੀਂ ਹੈਗਾ। ਕਾਰਪੋਰੇਸ਼ਨ ਸਾਰਾ ਸੰਭਾਲ ਰਹੀ ਹੈ ਤੇ ਕਾਰਪੋਰੇਸ਼ਨ ਸੁਣਦੀ ਨਹੀਂ ਪਈ।
ਕਾਰਪੋਰੇਸ਼ਨ ਦੇ ਮਾਰੇ ਇਹ ਕਹਿ ਰਹੀ ਹੈ ਕਿ ਪਹਿਲੇ ਤੁਸੀਂ ਮੌਜੂਦਾ ਜਿਹੜੀ ਸਰਕਾਰ ਹੈਗੀ ਉਹਨਾਂ ਨੂੰ ਕਹੋ ਨਾ, ਉਹਨਾਂ ਨੂੰ ਦਰਖਾਸਤ ਦਿਓ, ਇਹਨਾਂ ਨੂੰ ਕਹੋ ਤੇ ਫਿਰ ਇਹ ਕੰਮ ਹੋਊਗਾ। ਤੇ ਮਹਾਰਾਜ ਸਿਫਾਰਸ਼ਾਂ ਵਾਲੇ ਕੰਮ ਹੋ ਰਹੇ ਆ ਸਾਰੇ।
ਯਾਨੀ ਕਿ ਪਾਣੀ 'ਚ ਕਾਹਦੀ ਸਿਫਾਰਸ਼, ਇਹ ਤੇ ਲੋੜੀਂਦੀ ਚੀਜ਼ ਹੈ।
ਇਹ ਲੋੜੀਂਦੀ ਚੀਜ਼ ਭਾਈ ਮਾੜੇ ਬੰਦੇ ਵਾਸਤੇ ਆ।
ਹਾਂਜੀ ਹਾਂਜੀ।
ਪਾਣੀ ਦੀ ਤੁਸੀਂ ਛੱਡੋ, ਸਾਡੇ ਇਲਾਕੇ 'ਚ ਕਿਸੇ ਨੂੰ ਪੁੱਛ ਲਓ ਕਿ ਵੀਰ ਭਰਾ ਦਾ ਕੂੜਾ ਚੁੱਕਿਆ ਜਾਂਦਾ ਹੈ। ਉਹ 60-60 ਰੁਪਏ, ਇੱਕ ਮਿੰਟ ਬਿੱਲੇ ਭਾਜੀ, ਉਹ 60-60 ਰੁਪਏ ਸਾਡੀ ਸਰਕਾਰ ਕਾਹਦਾ ਲੈਣ ਦੀ ਸਾਡੇ ਕੋਲ, ਸਾਡਾ ਕੂੜਾ ਚੁੱਕਣ ਦਾ ਵੀ? ਤੇ ਕੂੜਾ ਤੇ ਸਾਡੇ ਘਰ ਲਾਗੇ ਲਾਇਆ ਵਾ, ਉਹ ਇਹਨਾਂ ਕੋਲ ਚੁੱਕਿਆ ਨਹੀਂ ਜਾਂਦੇ ਆ।
ਇੱਥੋਂ ਜਿਹੜੇ ਡੋਰ ਟੂ ਡੋਰ ਜਿਹੜੇ ਕੂੜਾ ਕਲੈਕਸ਼ਨ ਕਰਦੇ ਆ, ਉਹਦੀ ਫੀਸ ਵੀ ਤੁਹਾਡੇ ਕੋਲ ਵਸੂਲੀ ਜਾ ਰਹੀ ਹੈ?
ਮਹੀਨੇ ਬਾਅਦ 60 ਰੁਪਏ ਸਾਡੇ ਕੋਲ ਲੈ ਜਾਂਦੇ ਜੇ, ਜੇ ਨਾ ਦਈਏ ਤੇ ਕਹਿ ਦਿੰਦੇ ਕੂੜਾ ਨਹੀਂ ਚੁੱਕਣਾ। ਆਂਦੇ ਵੀ ਮਹੀਨੇ ਬਾਅਦ ਹੀ ਜੇ। ਕਿਸੇ ਬੀਬੀ ਭੈਣ ਨੂੰ ਪੁੱਛ ਲਓ ਮਹੱਲੇ 'ਚੋਂ, ਆ ਬੀਬੀਆਂ ਬੈਠੀਆਂ ਜੇ, ਆ ਕਿਸੇ ਨੂੰ ਪੁੱਛ ਲਓ।
ਯਾਨੀ ਕਿ ਰੋਜ਼ ਨਹੀਂ ਆਉਂਦੇ?
ਰੋਜ਼ ਮਹੀਨੇ ਮਹੀਨੇ ਬਾਅਦ ਇਹਨਾਂ ਦਾ ਕੰਮ ਜੇ, ਜਦੋਂ 15 ਕੁ ਦਿਨ ਹੋ ਜਾਂਦੇ ਆ ਉਦੋਂ ਆ ਜਾਂਦੇ ਆ ਕਿ ਕੂੜਾ ਚੁੱਕ ਲਈਏ। ਉਦੋਂ ਚੁਕਾਉਣ ਦਾ ਕੀ ਫਾਇਦਾ ਜਿੰਨਾ ਚਿਰ ਘਰਾਂ 'ਚ ਬੋ ਪੈ ਜਾਏਗੀ। ਅੱਧੇ ਤੋਂ ਜ਼ਿਆਦਾ ਬੋ ਨਾਲ ਅਸੀਂ ਪਹਿਲੇ ਮਰਨ ਨੇ, ਅੱਧੇ ਤੇ ਸਾਡੇ ਘਰਾਂ 'ਚ ਪਾ ਦੇਣੀ ਇਹਨਾਂ ਨੇ।
ਇਹ ਹਾਲਾਤ ਹੈ ਇੱਥੇ ਦੇ ਲੋਕਾਂ ਦੇ। ਇੱਕ ਪਾਸੇ ਡੰਪ ਦੀ ਮਾਰ ਹੈ ਤਾਂ ਦੂਸਰੇ ਪਾਸੇ ਇੱਥੇ ਸਫਾਈ ਦੀ ਸਮੱਸਿਆ, ਤੇ ਸਭ ਤੋਂ ਵੱਡੀ ਸਮੱਸਿਆ ਜਿਹੜਾ ਕਿ ਅੱਤ ਦੀ ਗਰਮੀ ਦੇ ਵਿੱਚ ਪੀਣ ਦਾ ਪਾਣੀ ਵੀ ਨਹੀਂ ਮਿਲ ਰਿਹਾ। 20 ਦਿਨ ਤੋਂ ਵੱਧ ਹੋ ਗਿਆ ਪੀਣ ਦਾ ਪਾਣੀ ਨਹੀਂ ਮਿਲ ਰਿਹਾ ਤੇ ਪਾਣੀ ਤੋਂ ਪਰੇਸ਼ਾਨ ਹੈ ਜੀ। ਕਿੰਨਾ ਚਿਰ ਹੋ ਗਿਆ ਪਾਣੀ ਨਹੀਂ ਆ ਰਿਹਾ?
ਪਾਣੀ ਨੂੰ ਤਾਂ ਮਹੀਨਾ ਹੀ ਹੋ ਚੱਲਿਆ ਜੀ, ਪਾਣੀ ਆ ਹੀ ਨਹੀਂ ਰਿਹਾ।
ਗੁਜ਼ਾਰਾ ਕਿਵੇਂ ਚੱਲ ਰਿਹਾ?
ਐਸੇ ਹੀ ਆ, ਜਿੱਦਾਂ ਕਿਤੇ ਕਿਤੇ ਕੋਈ ਵਿਚਾਰਾ ਬਾਲਟੀ ਭਰ ਲਿਆਉਂਦਾ, ਕੋਈ ਗਲਾਸ ਲਿਆਉਂਦਾ, ਇਸ ਤਰ੍ਹਾਂ ਹੀ ਗੁਜ਼ਾਰਾ ਹੋਣ ਦਿਆ।
ਇੰਨੀ ਕਿੱਲਤ ਪਾਣੀ ਦੀ ਪਹਿਲਾਂ ਵੀ ਕਦੇ ਦੇਖੀ ਹੈ?
ਨਹੀਂ ਜੀ, ਆ ਪਹਿਲੀ ਵਾਰ ਜੇ। ਇਹ ਜਿਹੜੇ ਨਾ ਆਮ ਪਾਰਟੀ ਵਾਲੇ ਨੇ ਸਾਰਾ ਹੀ ਭੱਠਾ ਵਹਾਇਆ ਆ।
ਤੇ ਆਮ ਪਾਰਟੀ ਮੌਜੂਦਾ ਸਰਕਾਰ, ਉਹਦਾ ਵਿਰੋਧ ਕੀਤਾ ਜਾ ਰਿਹਾ ਤੇ 3 ਦਿਨਾਂ ਦੇ ਵਿੱਚ ਇਲੈਕਸ਼ਨ ਵੀ ਹੈਗੀ ਆ, ਲੇਕਿਨ ਹਜੇ ਤੱਕ ਇਹਨਾਂ ਦੀ ਸਾਰ ਨਹੀਂ ਲਈ ਗਈ। ਐਮਪੀ ਇਲੈਕਸ਼ਨ ਚੱਲਦੀ ਪਈ ਹੈ, ਵੱਡੇ ਵੱਡੇ ਵਾਅਦੇ ਦੇ ਕੀਤੇ ਹੈ, ਮੈਨੀਫੈਸਟੋ ਦੇ ਛਾਪ ਕੇ ਦਿੱਤੇ ਜਾ ਰਹੇ ਆ, ਲੇਕਿਨ ਜ਼ਮੀਨੀ ਪੱਧਰ ਦੇ ਵਿੱਚ ਆਹ ਸੂਰਤ ਦੇਖ ਲਓ, ਜ਼ਮੀਨੀ ਪੱਧਰ ਦੇ ਵਿੱਚ ਇਹ ਜਿਹੜੇ ਲੋਕ ਖਲੋਤੇ ਆ, ਇਹਨਾਂ ਦੀ ਸੂਰਤ ਦੇਖ ਲਓ ਕੀ ਹਾਲਾਤ ਹੈ। ਪੀਣ ਦਾ ਪਾਣੀ ਨਹੀਂ ਹੈਗਾ, ਗੰਦਗੀ ਦੀ ਮਾਰ ਹੈਗੀ ਆ। ਤੇ ਕਿੱਥੇ ਸਰਕਾਰ, ਕਿੱਥੇ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਕਿੱਥੇ ਸੁਣ ਰਹੀ ਆ? ਆਮ ਲੋਕਾਂ ਦੀ ਕਿੱਥੇ ਸੁਣੀ ਜਾ ਰਹੀ ਹੈ?
ਸਰ, ਕਿਤੇ ਵੀ ਨਹੀਂ ਸੁਣੀ ਜਾ ਰਹੀ ਇਸ ਵੇਲੇ। ਜਾਂਦੇ ਆ, ਬਸ ਹੋ ਗਿਆ, ਹੋ ਗਿਆ, ਇੱਥੇ ਆ ਕੇ ਆ ਜਾਂਦੇ, ਬਸ ਪਾਣੀ ਸਵੇਰੇ ਹੋ ਜਾਊਗਾ, ਬਾਅਦ ਚ ਕੋਈ ਨਹੀਂ ਵੜਦਾ ਜੇ।
ਕਿੰਨੀਆਂ ਕਿ ਸਵੇਰ ਲੰਘਾਤੀਆਂ?
ਇਹਨਾਂ ਨੂੰ 20 ਦਿਨ ਹੋ ਗਏ, ਇਸ ਵਾਰ ਸਵੇਰੇ ਹੀ ਆਉਂਦੀਆਂ ਇਹਨਾਂ ਦੀਆਂ। ਅੱਗੋਂ ਕਹਿੰਦੇ ਮੁੰਡੇ ਜੰਮ ਗਏ, ਕੁੜੀਆਂ ਹੋਣੀਆਂ ਨਹੀਂ। ਇਹਨਾਂ ਦਾ ਬੇੜਾ ਗਰਕ ਸਰਕਾਰ ਦਾ ਹੋ ਗਿਆ, ਆਮ ਸਰਕਾਰ ਦਾ ਵੀ।
ਤੇ ਸਰਕਾਰ ਜਿਹੜੀ ਐਡੀ, ਮਤਲਬ ਕਿ ਐਡੀ ਹੁੰਮ ਹੁਮਾ ਕੇ ਸਰਕਾਰ ਆਈ ਸੀ, ਬਸ ਉਹ ਗੱਲਾਂ ਦੇ ਨਾਲ ਹੀ ਆਈ।
ਗੱਲਾਂ ਨਾਲ ਹੀ ਸਰ।
ਜ਼ਮੀਨੀ ਪੱਧਰ ਤੇ ਕੰਮ ਕੋਈ ਨਹੀਂ?
ਕੋਈ ਨਹੀਂ ਹੋਇਆ। ਇਸ ਇਲਾਕੇ ਵੇਖੋ, ਸੀਵਰੇਜ ਵੀ ਭਰੇ ਰਹਿੰਦੇ ਨੇ, ਗੰਦਗੀ ਦੀ ਹੱਦੋਂ ਜ਼ਿਆਦਾ ਹੈਗੀ ਇੱਥੇ। ਅੱਧੀ ਦੁਨੀਆ ਜਿਹੜੀ ਹੈ ਬਿਮਾਰੀ ਨਾਲ ਗੂੰਜ ਰਹੀ ਇੱਥੋਂ।
ਜੀ, ਸੀਵਰੇਜ ਦੀ ਵੀ ਸਮੱਸਿਆ ਪੂਰੇ ਅੰਮ੍ਰਿਤਸਰ ਦੇ ਵਿੱਚ ਹੈਗੀ ਹੈ, ਸੀਵਰੇਜ ਦੀ ਵੀ ਸਮੱਸਿਆ ਆ ਰਹੀ ਹੈ। ਤੇ ਦੂਸਰੀ ਗੱਲ,
ਬੱਚੇ ਡਿੱਗਣ ਦਾ ਡਰ ਹੈਗਾ, ਢੱਕਣ ਤੱਕ ਨਹੀਂ ਹੈਗੇ ਸੀਵਰਾਂ ਦੇ। ਆਹ ਤੁਹਾਨੂੰ ਦਿਖਾਈਏ, ਅਸੀਂ ਕਈ ਵਾਰੀ ਕੰਪਲੇਨ ਕਰਕੇ ਆਏ ਕੋਈ ਬੱਚਾ ਡਿੱਗ ਜਾਊਗਾ, ਪਰ ਕੋਈ ਸੁਣਵਾਈ ਨਹੀਂ ਹੁੰਦੀ ਵੀ ਸਾਡੀ।
ਯਾਨੀ ਕਿ ਸੀਵਰੇਜ ਦੇ ਢੱਕਣ ਤੱਕ ਨਹੀਂ ਹੈਗੇ। ਛੋਟੀ ਛੋਟੀ ਜਿਹੜੀਆਂ ਚੀਜ਼ਾਂ ਜਿਹੜੀਆਂ ਸਰਕਾਰ ਵੱਲੋਂ ਮੁਹੱਈਆ ਕਰਾਉਣੀਆਂ ਚਾਹੀਦੀਆਂ, ਪੀਣ ਦਾ ਪਾਣੀ ਜੇ ਸਫਾਈ ਦਾ ਪ੍ਰਬੰਧ, ਉੱਥੇ ਤੱਕ ਸਰਕਾਰ ਕੰਮ ਨਹੀਂ ਕਰ ਪਾ ਰਹੀ। ਇੱਥੇ ਇਹ ਮੌਜੂਦਾ ਸਰਕਾਰ ਦੇ ਹਾਲਾਤ ਹੈ ਤੇ ਇੱਥੇ ਦੇ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਇਸ ਵਾਰੀ ਇਲੈਕਸ਼ਨ ਤੇ ਬੂਥ ਨਹੀਂ ਲੱਗਣ ਦੇਣਾ। ਕਿੱਡੀ ਵੱਡੀ ਮਾਰ ਜਿਹੜੀ ਹੈ ਉਹ ਲੋਕਾਂ ਨੂੰ ਝੇਲਣੀ ਪੈ ਰਹੀ ਹੈ, ਜਿੱਥੇ ਤੱਕ ਇੱਥੇ ਉਤਰ ਆਏ ਕਿ ਇਸ ਵਾਰ ਆਮ ਆਦਮੀ ਪਾਰਟੀ ਦਾ ਬੂਥ ਨਹੀਂ ਲੱਗਣ ਦੇਣਾ। ਕਾਰਨ ਕੀ? ਮੌਜੂਦਾ ਸਰਕਾਰ ਹੈਗੀ ਹੈ, ਮੌਜੂਦਾ ਸਰਕਾਰ ਹੋਣ ਦੇ ਬਾਵਜੂਦ ਵੀ ਇੱਥੇ ਲੋਕਾਂ ਦੀ ਨਹੀਂ ਸੁਣੀ ਜਾ ਰਹੀ। ਪਾਣੀ ਦੀ ਸਮੱਸਿਆ ਜਿਹੜੀ ਹੈ ਉਹ 20 ਤੋਂ 25 ਦਿਨ ਹੋ ਗਏ ਪਾਣੀ ਨਹੀਂ ਆ ਰਿਹਾ। ਸੰਤਪੁਰੀ ਵਾਲਿਆਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਪਾਣੀ ਦੀ, ਜਿਹੜੀ ਕਿ ਪਾਣੀ ਦੀ ਸੇਵਾ ਅਗਰ ਜੇ ਨਾ ਮਿਲੇ ਤੇ ਵਿਚਾਰੇ ਪਾਣੀ ਤੋਂ ਵੀ ਆਤਰ ਰਹਿਣ। ਪਾਣੀ ਦੀ ਸਮੱਸਿਆ, ਐਡੀ ਗਰਮੀ ਦੇ ਵਿੱਚ ਪਾਣੀ ਦੀ ਸਮੱਸਿਆ ਜਿਹੜੀ ਹੈ ਉਹ ਮਾੜਾ ਹਾਲ ਹੈ ਤੇ ਸਰਕਾਰ ਨੂੰ ਇਹਦੇ ਵੱਲ ਵੀ ਧਿਆਨ ਦੇਣਾ ਚਾਹੀਦਾ। ਚੋਣ ਪ੍ਰਚਾਰ ਦੇ ਵਿੱਚ ਤੇ ਸਾਰੇ ਹੁੰਮ ਹੁਮਾ ਕੇ ਲੱਗੇ ਨੇ, ਸਾਰੇ ਇਹਨਾਂ ਦੇ ਵਲੰਟੀਅਰ ਵੀ ਚੋਣ ਪ੍ਰਚਾਰ 'ਚ ਲੱਗੇ ਹਨ, ਲੇਕਿਨ ਇਹ ਜਿਹੜਾ ਜ਼ਮੀਨੀ ਪੱਧਰ 'ਚ ਜਿੱਥੇ ਪ੍ਰਚਾਰ ਕਰਨਾ ਚਾਹੀਦਾ, ਇਹਨਾਂ ਦੀ ਜੇ ਗੱਲ ਸੁਣੀ ਜਾਵੇ ਤੇ ਉਹ ਬਹੁਤ ਜ਼ਰੂਰੀ ਹੈ। ਇਸ ਕਰਕੇ ਇਹ ਜ਼ਮੀਨੀ ਪੱਧਰ ਦੇ ਵਿੱਚ ਕੰਮ ਕਰਨਾ ਬਹੁਤ ਜ਼ਰੂਰੀ ਹੈ। ਘਰ ਘਰ ਜਾ ਕੇ ਵੋਟਾਂ ਨਹੀਂ ਮੰਗਣੀਆਂ ਪੈਣੀਆਂ ਜੇ ਜ਼ਮੀਨੀ ਪੱਧਰ ਦੇ ਵਿੱਚ ਕੰਮ ਕਰ ਦਿੱਤਾ ਜਾਵੇ। ਪਰ ਇੱਥੇ ਉਲਟ ਹੀ ਕੰਮ ਹੋ ਰਿਹਾ। ਲੋਕੀ ਘਰੋਂ ਬਾਹਰ ਆਏ ਹਨ, ਬਾਹਰ ਆ ਕੇ ਸਰਕਾਰ ਦੇ ਖਿਲਾਫ ਜਿਹੜਾ ਇਹ ਰੋਸ ਕੀਤਾ ਜਾ ਰਿਹਾ। ਇਹ ਕਾਰਨ ਕੀ ਹੈ ਕਿ ਪੀਣ ਦਾ ਪਾਣੀ ਨਹੀਂ ਆ ਰਿਹਾ, ਸਫਾਈ ਦਾ ਪ੍ਰਬੰਧ ਨਹੀਂ ਹੈਗਾ ਤੇ ਸਭ ਤੋਂ ਵੱਡੀ ਗੱਲ ਜਿਹੜੇ ਡੰਪ ਸਭ ਤੋਂ ਵੱਡੀ ਗੱਲ ਹੈ ਜਿਸ ਦੀ ਮਾਰ ਇਹ ਸਾਰਾ ਇਲਾਕਾ ਝੇਲ ਰਿਹਾ। ਆਹ ਸਾਰੇ ਸਰਕਾਰਾਂ ਆਉਂਦੀਆਂ, ਵਾਅਦੇ ਕਰ ਜਾਂਦੀਆਂ ਕਿ ਡੰਪ ਅਸੀਂ ਚੁਕਾ ਦਾਂਗੇ, ਵੋਟਾਂ ਲੈਣ ਤੋਂ ਬਾਅਦ, ਜਿੱਤਣ ਤੋਂ ਬਾਅਦ ਸਾਰੇ ਇੱਧਰ ਮੂੰਹ ਨਹੀਂ ਕਰਦੇ। ਜਿਸ ਤਰ੍ਹਾਂ ਇਹਨਾਂ ਦਾ ਕਹਿਣਾ ਹੈ ਕਿ ਐਮਐਲਏ ਇਲੈਕਸ਼ਨ ਦੇ ਵਿੱਚ ਪਹਿਲਾਂ ਸ਼ਕਲ ਦੇਖੀ ਸੀ, ਉਸ ਤੋਂ ਬਾਅਦ ਹੁਣ ਦੁਬਾਰਾ ਐਮਪੀ ਦੇ ਇਲੈਕਸ਼ਨ ਦੇ ਵਿੱਚ ਸ਼ਕਲ ਦੇਖ ਰਹੇ ਆ। ਤੇ ਇਸ ਤਰ੍ਹਾਂ ਦਾ ਚੋਣ ਪ੍ਰਚਾਰ ਦੇ ਸਮੇਂ ਤੇ ਹੀ ਸ਼ਕਲ ਦਿਖਾਉਂਦੇ ਨੇ, ਅੱਗੇ ਪਿੱਛੇ ਇਲਾਕੇ ਨਿਵਾਸੀਆਂ ਨੂੰ ਭੁੱਲ ਜਾਂਦੇ ਹਨ, ਲੋਕਾਂ ਨੂੰ ਭੁੱਲ ਜਾਂਦੇ ਹਨ ਤੇ ਜ਼ਮੀਨੀ ਪੱਧਰ ਤੇ ਜਿਹੜੀਆਂ ਸੁਵਿਧਾਵਾਂ ਦੇਣੀਆਂ ਹੁੰਦੀਆਂ ਉਹਦੇ ਬਾਰੇ ਵੀ ਕਦੇ ਨਹੀਂ ਸੋਚਦੇ। ਤੇ ਇਹਦੇ ਲਈ ਸਰਕਾਰ ਨੂੰ ਜ਼ਰੂਰ ਪਹਿਲ ਕਦਮੀ ਕਰਨੀ ਚਾਹੀਦੀ ਹੈ। ਇਸ ਵੇਲੇ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਹਨਾਂ ਨੂੰ ਪਾਣੀ ਸਫਾਈ ਦੀ ਪੂਰੀ ਜ਼ਿੰਮੇਵਾਰੀ ਨਿਭਾਵੇ ਤੇ ਕਾਰਪੋਰੇਸ਼ਨ ਦਾ ਕੰਮ ਬਣਦਾ ਹੈ ਕਿ ਇੱਥੇ ਸਾਰੀ ਲੋੜੀਂਦੀ ਚੀਜ਼ ਮੁਹੱਈਆ ਕਰਾਵੇ। ਪਰ ਇਸ ਵੇਲੇ ਨਾ ਤੇ ਕੌਂਸਲਰ ਹੈਗੇ ਸ਼ਹਿਰ ਦੇ ਵਿੱਚ ਤੇ ਕਾਰਪੋਰੇਸ਼ਨ ਆਪਣੇ ਕੰਮ ਨੂੰ ਕਿਤੇ ਨਾ ਕਿਤੇ ਅਣਦੇਖਾ ਕਰ ਰਹੀ ਹੈ, ਜਿਹਦੀਆਂ ਤਸਵੀਰਾਂ ਸਾਹਮਣੇ ਤੁਹਾਡੇ ਨਜ਼ਰ ਆ ਰਹੀਆਂ ਹਨ। ਤੇ Live Bharat ਵੀ ਇਹੀ ਅਪੀਲ ਕਰਦਾ ਮੌਜੂਦਾ ਸਰਕਾਰ ਨੂੰ, ਕੌਂਸਲਰ ਨੂੰ ਕਿ ਇਹਨਾਂ ਦੀ ਜਿਹੜੀ ਸਾਰ ਲਿੱਤੀ ਜਾਵੇ। ਪਾਣੀ ਦੀ ਸਮੱਸਿਆ ਜੋ ਕਿ ਬਹੁਤ ਜ਼ਰੂਰੀ ਹੈ, ਗਰਮੀ ਦਾ ਸਮਾਂ ਤੇ ਪਾਣੀ ਜਿਹੜਾ ਪੀਣ ਨੂੰ ਨਹੀਂ ਮਿਲ ਰਿਹਾ, ਤੇ ਇਸ ਦੀ ਵੀ ਸਮੱਸਿਆ ਜਲਦ ਤੋਂ ਜਲਦ ਸੋਲਵ ਕੀਤੀ ਜਾਵੇ।